ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਆ ਵੀਡੀਓ ਦੇਖੋ ਪਹਿਲੋਂ, ਫਿਰ ਆਪਾਂ ਕਰਦੇ ਹਾਂ ਗੱਲ।
ਪ੍ਰੋਫਟ ਬਜਿੰਦਰ ਚੀਜ਼ਾਂ ਕਰਦੇ ਆ ਉੱਥੇ, ਉਹ ਸਾਰੀਆਂ ਫੇਕ ਹੁੰਦੀਆਂ ਆ, ਪ੍ਰੀ ਪਲੈਨਡ ਹੁੰਦੀਆਂ ਆ, ਫੇਕ ਚੀਜ਼ਾਂ ਕਰਦੇ ਆ। ਫਿਰ ਸਰ ਉੱਥੇ ਕੁੜੀਆਂ ਦੇ ਨਾਲ ਗਲਤ ਹੋਣਾ, ਕੁੜੀਆਂ ਦਾ ਸਰ ਪਤਾ ਹੀ ਨਹੀਂ। ਕਈ ਘਰ, ਕਈ ਪੇਰੈਂਟਸ ਇੱਦਾਂ ਦੇ ਹੈਗੇ ਸਰ, ਮੇਰੇ ਉੱਥੇ ਰਹਿੰਦੇ, ਮੈਨੂੰ ਪਤਾ ਲੱਗਾ ਕਿ ਜਿਨ੍ਹਾਂ ਦੇ ਬੱਚੇ ਮਿਲੇ ਹੀ ਨਹੀਂ, ਨਾ ਮੁੰਡੇ ਨਾ ਕੁੜੀਆਂ।
ਫਿਜ਼ੀਕਲ ਐਕਸਪਲੋਇਟੇਸ਼ਨ ਹੈ ਉੱਥੇ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ। ਕੁੜੀਆਂ ਨੂੰ ਜੀਬੀ ਰੋਡ ਤੇ ਵੇਚ ਦੇਣਾ।
ਤੁਸੀਂ ਵੀ ਸ਼ਿਕਾਰ ਹੋਏ ਹੋ ਉਸ ਚੀਜ਼ ਦਾ?
ਸਰ, ਮੈਨੂੰ ਉਹਨਾਂ ਨੇ ਬੈਡ ਟੱਚ ਕਰਦੇ ਸੀ, ਪਰ ਮੈਂ ਇੰਨਾ ਸੀਗਾ ਕਿ ਮੈਨੂੰ ਉਸੇ ਟਾਈਮ ਪੈਨਿਕ ਅਟੈਕ ਆ ਜਾਂਦੇ ਸੀ।
ਇਹ ਤੁਸੀਂ ਦੇਖ ਲਈ ਹੈ ਤੇ ਮੁੱਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬੀਤੇ ਦਿਨਾਂ ਦੇ ਵਿੱਚ ਇਹ ਮੁੱਦਾ ਬਹੁਤ ਭਖਿਆ ਹੋਇਆ ਆ ਬਜਿੰਦਰ ਸਿੰਘ ਦਾ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਜਦੋਂ ਕੋਈ ਬਾਈਬਲ ਦੇ ਪ੍ਰਤੀ ਗਲਤ ਪ੍ਰਚਾਰ ਕਰ ਦੇਵੇ, ਉਦੋਂ ਐਸੋਸੀਏਸ਼ਨਾਂ, ਪਾਸਟਰ, ਚਰਚਾਂ, ਪ੍ਰਧਾਨ ਇਕੱਠੇ ਹੋ ਕੇ ਧਰਨੇ ਲਾ ਲੈਂਦੇ ਬੜੀ ਜਲਦੀ। ਜਦੋਂ ਕੋਈ ਬਾਈਬਲ ਦਾ ਕੇਕ ਬਣਾ ਕੇ ਕੱਟ ਦੇਵੇ, ਉਦੋਂ ਪਾਦਰੀਆਂ ਨੂੰ ਬੜੀ, ਕੀ ਕਹੀਏ ਉਹਨੂੰ, ਪੰਜਾਬੀ 'ਚ ਕਹਿੰਦੇ ਅੱਗ ਲੱਗਦੀ ਹੈਂ, ਵੀ ਐਂ ਕਰਤਾ, ਜਿਉਂ ਕਰਤਾ, ਫਲਾਣਾ ਕਰਤਾ, ਬੇਅਦਬੀ ਹੋ ਗਈ, ਬੇਅਦਬੀ ਹੋ ਗਈ, ਬੇਅਦਬੀ ਹੋ ਗਈ। ਤਾਂ ਹੁਣ ਸ਼ਰੇਆਮ ਸਾਰਾ ਕੁਝ ਹੁੰਦਾ, ਹੁਣ ਨਹੀਂ ਹੁੰਦੀ ਬੇਅਦਬੀ? ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਸਾਡੇ ਪੰਜਾਬ ਦੇ ਪਾਸਟਰ ਬੋਲਦੇ ਕਿਉਂ ਨਹੀਂ ਪਏ। ਹੁਣ ਬੜੇ ਪਾਦਰੀਆਂ ਨੇ ਕਹਿਣਾ ਜੀ ਇਹ ਤਾਂ ਪ੍ਰਭੂ ਦਾ ਮਾਮਲਾ ਹੈ, ਪ੍ਰਭੂ ਆਪ ਹੀ ਦੇਖੂਗਾ, ਪ੍ਰਭੂ ਆਪ ਹੀ ਨਿਆਂ ਕਰੂਗਾ। ਹਾਂ ਯਾਰ, ਪ੍ਰਭੂ ਨਿਆਂ ਕਰੂਗਾ। ਤਾਂ ਫਿਰ ਜਦੋਂ ਕੋਈ ਦੂਸਰਾ ਬੰਦਾ ਪ੍ਰਚਾਰ ਕਰਦਾ ਹੈ ਨਾ, ਜੇ ਉਹ ਤੋਂ ਕੋਈ ਗਲਤ ਪ੍ਰਚਾਰ ਹੋ ਜਾਂਦਾ, ਫਿਰ ਵੀ ਪ੍ਰਭੂ ਤੇ ਛੱਡਿਆ ਕਰੋ। ਫਿਰ ਤੁਸੀਂ ਧਰਨੇ ਕਿਉਂ ਲਾਉਂਦੇ ਆ? ਔਰ ਦੂਜੀ ਗੱਲ, ਅੰਨ੍ਯ ਜਾਤੀਆਂ ਦੇ ਲੋਕਾਂ ਨੇ ਇਹਨਾਂ ਮੁੱਦਿਆਂ ਨੂੰ ਚੱਕ ਚੱਕ ਕੇ ਆਪਣੇ ਚੈਨਲਾਂ ਤੇ ਪਾਇਆ ਹੈ ਔਰ ਉਹ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਇੰਟਰਵਿਊ ਕਰ ਰਹੇ ਆ ਔਰ ਹਰ ਇੱਕ ਚੀਜ਼ ਐਕਸਪੋਜ਼ ਹੋ ਰਹੀ ਹੈ ਤੇ ਪਰਦੇ ਫਾਸ਼ ਹੋ ਰਹੇ ਆ। ਇੱਕ ਗੱਲ ਨੂੰ ਯਾਦ ਰੱਖਿਓ ਸਾਰੇ ਪਾਸਟਰ ਤੇ ਸਾਰੀਆਂ ਚਰਚਾਂ, ਜੇ ਅੱਜ ਤੁਸੀਂ ਇਹ ਚੀਜ਼ ਦੇ ਉੱਤੇ ਫੈਸਲਾ ਨਹੀਂ ਕੀਤਾ ਕੋਈ ਕ੍ਰਿਸਚਨ ਕਮਿਊਨਿਟੀ ਨੇ ਰਲ ਕੇ ਪ੍ਰੋਫੇਟ ਬਜਿੰਦਰ ਸਿੰਘ ਦੇ ਉੱਤੇ ਜੋ ਕੁਝ ਵੀ ਚੱਲ ਰਿਹਾ ਆ, ਤੇ ਲੋਕਾਂ ਨੇ ਤੁਹਾਡੀਆਂ ਚਰਚਾਂ ਵੀ ਬੰਦ ਕਰਾਉਣੀਆਂ, ਇਸ ਗੱਲ ਨੂੰ ਯਾਦ ਰੱਖਿਓ। ਲੋਕਾਂ ਨੇ ਤੁਹਾਡੇ ਚਰਚਾਂ ਦੇ ਬਾਹਰ ਆ ਕੇ ਖੜ੍ਹੇ ਹੋ ਜਾਣਾ, ਤੁਹਾਡੇ ਜਿਹੜੀਆਂ ਮੁਹੱਲਿਆਂ 'ਚ ਚਰਚਾਂ ਨਾ, ਲੋਕਾਂ ਨੇ ਬੰਦ ਕਰਾ ਦੇਣੀਆਂ ਤੁਹਾਡੀਆਂ। ਕਿਉਂਕਿ ਜਦੋਂ ਇਹ ਮੀਡੀਆ ਦੇ ਉੱਤੇ ਖਬਰਾਂ ਆ ਰਹੀਆਂ ਆ ਤੇ ਸਿਰਫ ਬਜਿੰਦਰ ਸਿੰਘ ਹੀ ਬਦਨਾਮ ਨਹੀਂ ਹੋ ਰਿਹਾ, ਕ੍ਰਿਸਚੀਅਨਿਟੀ ਪੂਰੀ ਤਰ੍ਹਾਂ ਬਦਨਾਮ ਹੋ ਰਹੀ ਆ।
ਤੇ ਲੋਕੀ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਚਰਚਾਂ ਦੇ ਵਿੱਚ ਡਰਾਮੇ ਹੁੰਦੇ, ਪਖੰਡ ਹੁੰਦੇ, ਝੂਠੀਆਂ ਗਵਾਹੀਆਂ ਪੈਸੇ ਦੇ ਕੇ ਖੜ੍ਹੀਆਂ ਕਰਦੇ ਆ, ਠੀਕ ਆ। ਹੁਣ ਪਰ ਇਹਦੇ ਕਰਕੇ ਇੱਦਾਂ ਦੀਆਂ ਇਹਨੇ ਗਲਤ ਜਿਹੜੀਆਂ ਗਵਾਹੀਆਂ ਖੜ੍ਹੀਆਂ ਕੀਤੀਆਂ ਝੂਠੀਆਂ, ਠੀਕ ਆ, ਪਲੈਨਿੰਗਾਂ ਕਰਕੇ ਜਿਹੜੀਆਂ ਪ੍ਰੈਡਿਕਸ਼ਨ ਇਹਨਾਂ ਨੇ ਕੀਤੀਆਂ, ਹੁਣ ਉਹਦੇ ਕਰਕੇ ਬਾਕੀ ਚਰਚਾਂ ਦੇ ਉੱਤੇ ਵੀ ਲੋਕਾਂ ਨੇ ਉਂਗਲ ਚੱਕਣੀ ਆ, ਠੀਕ ਆ। ਔਰ ਦੂਜੀ ਗੱਲ, ਤੁਹਾਡੀਆਂ ਚਰਚਾਂ ਦੇ ਵਿੱਚ ਲੋਕਾਂ ਨੇ ਆਪਣੀਆਂ ਭੈਣਾਂ ਨੂੰ, ਆਪਣੀਆਂ ਕੁੜੀਆਂ ਨੂੰ ਭੇਜਣਾ ਨਹੀਂ, ਆਪਣੀਆਂ ਜਨਾਨੀਆਂ ਨੂੰ ਭੇਜਣਾ ਨਹੀਂ। ਉਹਨਾਂ ਨੇ ਕਹਿਣਾ ਚਰਚਾਂ ਦੇ ਵਿੱਚ ਗੰਦ ਆ। ਜਦੋਂ ਲੋਕਾਂ ਨੇ ਆਹ ਚੀਜ਼ਾਂ ਦੇਖ ਰਹੇ ਆ ਜਿਹੜੀਆਂ ਲੋਕੀ ਸੋਸ਼ਲ ਮੀਡੀਆ ਦੇ ਉੱਤੇ ਪਾਦਰੀ ਕੀ ਕਰਦੇ ਕੁੜੀਆਂ ਦੇ ਨਾਲ, ਤੇ ਜਿਹੜੇ ਵੱਡੇ ਵਿਦਵਾਨ ਪਾਦਰੀ ਬਣ ਕੇ ਬੈਠੇ ਹੋਏ ਆ, ਜਿਹੜੇ ਕਹਿੰਦੇ ਸਾਨੂੰ ਬੜਾ ਗਿਆਨ ਆ, ਹੁਣ ਕਿਉਂ ਨਹੀਂ ਬੋਲਦੇ ਯਾਰ? ਹੁਣ ਤੁਹਾਡੀ ਵਿੱਦਿਆ ਮੁੱਕ ਗਈ, ਜਾਂ ਹੁਣ ਤੁਹਾਡੇ ਸ਼ਬਦ ਮੁੱਕ ਗਏ, ਜਾਂ ਹੁਣ ਤੁਹਾਡੀ ਅਣਖ ਮੁੱਕ ਗਈ, ਜਾਂ ਫਿਰ ਤੁਸੀਂ ਡਰਦੇ ਆ? ਉੱਠੋ, ਬੋਲੋ, ਜੋ ਗਲਤ ਆ ਉਹਨੂੰ ਗਲਤ ਕਹੋ, ਜੋ ਸਹੀ ਆ ਉਹਨੂੰ ਸਹੀ ਕਹੋ ਯਾਰ। ਇਕੱਠੇ ਹੋਵੋ ਸਾਰੇ ਜਾਣੇ। ਇਹ ਆਪਣੇ ਘਰ ਦਾ ਮਾਮਲਾ ਆ ਕ੍ਰਿਸਚੈਨਿਟੀ ਦਾ, ਤੇ ਇਹਨੂੰ ਘਰ ਦੇ ਲੋਕੀ ਘਰ ਦੇ ਵਿੱਚ ਸੋਲਵ ਕਰਨ, ਵਧੀਆ ਗੱਲ ਆ। ਜੇ ਬਾਹਰਲੇ ਬੰਦਿਆਂ ਨੇ ਆ ਕੇ ਤੁਹਾਡੇ ਘਰ ਦੀ ਗੰਦਗੀ ਨੂੰ ਸਾਫ਼ ਕਰਨਾ ਸ਼ੁਰੂ ਕੀਤਾ, ਫਿਰ ਤੁਹਾਨੂੰ ਵੀ ਬੜੀ ਤਕਲੀਫ ਹੋਣੀ ਆ। ਇਹ ਮੈਸੇਜ ਨੂੰ ਹਰ ਤੱਕ ਪਹੁੰਚਾਓ ਜਿਹੜਾ ਮੈਂ ਤੁਹਾਨੂੰ ਦੇ ਰਿਹਾ ਆ। ਦੇਖੋ, ਮੈਂ ਕਿਸੇ ਤੋਂ ਡਰਦਾ ਨਹੀਂ, ਜਿਹੜੀ ਗੱਲ ਗਲਤ ਆ ਉਹ ਗਲਤ ਆ, ਮੈਂ ਬੋਲੀ ਆ, ਠੀਕ ਆ। ਤੇ ਕ੍ਰਿਸਚਨ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਪਾਦਰੀ ਇਕੱਠੇ ਹੋ ਜਾਓ, ਮਿਨਿਸਟਰੀਆਂ ਇਕੱਠੀਆਂ ਹੋ ਜਾਣ, ਇਸ ਮੁੱਦੇ ਦੇ ਉੱਤੇ ਜਾਂਚ ਪੜਤਾਲ ਕਰੋ ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ ਆ। ਜੇ ਉਹ ਕੁੜੀ ਕਹਿ ਰਹੀ ਆ ਡੋਪ ਟੈਸਟ ਕਰਾਓ ਤਾਂ ਕਰਾਓ। ਜੇ ਡੋਪ ਟੈਸਟ 'ਚ ਕੁਛ ਨਹੀਂ ਆਉਂਦਾ, ਕੁੜੀ ਗਲਤ ਆ, ਕੁੜੀ ਦੇ ਉੱਤੇ ਮੁੱਦਾ ਕਰੋ, ਕੁੜੀ ਦੇ ਉੱਤੇ ਜੋ ਬਣਦੀ ਕਾਰਵਾਈ ਕਰੋ, ਜਿਹੜੀ ਕੁੜੀ ਇੰਟਰਵਿਊ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੀ ਪਈ ਆ। ਪਰ ਜੇ ਬਜਿੰਦਰ ਗਲਤ ਆ ਤੇ ਬਜਿੰਦਰ ਤੇ ਕਾਰਵਾਈ ਕਰਵਾਓ। ਜੇ ਉਹ ਦੋ ਬੁੜੀਆਂ ਜਿਹੜੀਆਂ ਵੀਲਚੇਅਰ ਦੇ ਉੱਤੇ ਉਹਨਾਂ ਨੂੰ ਬਿਠਾ ਕੇ ਝੂਠਾ ਖੜ੍ਹਾ ਕੀਤਾ ਸੀ, ਉਹਨਾਂ ਦੇ ਕੋਲ ਜਾਓ। ਜੇ ਉਹ ਝੂਠੀਆਂ, ਉਹਨਾਂ ਤੇ ਕਾਰਵਾਈ ਕਰਵਾਓ। ਜੇ ਬਜਿੰਦਰ ਝੂਠਾ ਤੇ ਬਜਿੰਦਰ ਤੇ ਕਾਰਵਾਈ ਕਰਵਾਓ। ਕਿਉਂਕਿ ਜੇ ਇਹ ਡਰਾਮੇਬਾਜ਼ੀਆਂ ਤੁਸੀਂ ਬੰਦ ਨਹੀਂ ਕੀਤੀਆਂ ਨਾ, ਤੇ ਪੰਜਾਬ ਦਾ ਮਾਹੌਲ ਜਿਹੜਾ ਆ ਉਹ ਖਰਾਬ ਹੋ ਜਾਣਾ, ਔਰ ਕ੍ਰਿਸਚਨ ਲੋਕਾਂ ਦੇ ਲਈ ਖਾਸ ਕਰਕੇ। ਇਸ ਕਰਕੇ ਇਹ ਮੁੱਦੇ ਦੀ ਜਾਂਚ ਕਰੋ, ਪੜਤਾਲ ਕਰੋ। ਮੈਨੂੰ ਨਹੀਂ ਸਮਝ ਆਉਂਦੀ ਹੁਣ ਕਿੱਥੇ ਆ ਲੀਡਰ ਆ ਜਿਹੜੇ ਰਾਤ ਨੂੰ ਦੋ ਪੈਗ ਲਾ ਕੇ ਬਹਿ ਜਾਂਦੇ ਆ ਲਾਈਵ ਔਨ ਕਰਕੇ, ਆਹ ਮਿਨਿਸਟਰੀ ਦੇ ਬਾਰੇ ਬੋਲਤਾ, ਉਹ ਮਿਨਿਸਟਰੀ ਦੇ ਬਾਰੇ ਬੋਲਤਾ। ਹੁਣ ਲੀਡਰ ਕਿੱਥੇ ਆ? ਹੁਣ ਕਿਉਂ ਨਹੀਂ ਬੋਲਦੇ? ਹੁਣ ਵੀ ਬੋਲੋ ਕਿ ਪੈਸੇ ਚੜ੍ਹੇ ਆ ਤੁਹਾਨੂੰ, ਤਾਂ ਹੀ ਕਰਕੇ ਚੁੱਪ ਹੋ ਕੇ ਬੈਠੇ, ਨਿੱਘੇ ਹੋ ਕੇ? ਉਹ ਬੋਲੋ, ਕੋਈ ਤਾਂ ਬੋਲੋ ਯਾਰ। ਹੈਰਾਨਗੀ ਦੀ ਗੱਲ ਇਹ ਆ ਵੀ ਕੋਈ ਪਾਸਟਰ 'ਚ ਗੈਰਤ ਹੈ ਨਹੀਂ ਜਿਹੜਾ ਉੱਠ ਕੇ ਬੋਲ ਸਕੇ ਕੀ ਹੋ ਰਿਹਾ ਪੰਜਾਬ ਦੇ ਵਿੱਚ। ਸਭ ਕੁਝ ਖੁੱਲ੍ਹਮ ਖੁੱਲ੍ਹਾ, ਸਭ ਕੁਝ ਸ਼ਰੇਆਮ ਹੋ ਰਿਹਾ, ਸਭ ਕੁਝ ਐਕਸਪੋਜ਼ ਹੋ ਰਿਹਾ। ਅੰਨ੍ਹੇ ਜਾਤੀਆਂ ਐਕਸਪੋਜ਼ ਕਰਨ ਡਈਆਂ, ਤੁਸੀਂ ਕਿੱਥੇ ਸੁੱਤੇ ਹੋਏ ਆ? ਬੋਲੋ, ਇਹ ਮੁੱਦੇ ਨੂੰ ਕਰੋ, ਇਹਦਾ ਹੱਲ ਕਰੋ, ਇਹਦੀ ਜੜ੍ਹ ਤੱਕ ਜਾਓ, ਨਹੀਂ ਤਾਂ ਵਾਤਾਵਰਨ ਖਰਾਬ ਹੋ ਜਾਣਾ ਪੰਜਾਬ ਦਾ ਕ੍ਰਿਸਚਨ ਲੋਕਾਂ ਦੇ ਲਈ।